ਖਬਰ ਬਸ।
ਜਿਹੜਾ ਗੁਰਵਿੰਦਰ ਦੇ ਕਤਲ ਕਰਨ ਤੋਂ ਬਾਅਦ ਘਰੋਂ ਸੋਨਾ ਚੋਰੀ ਕੀਤਾ ਗਿਆ ਸੀ ਜਾਂ ਲੁੱਟਿਆ ਗਿਆ ਸੀ, ਉਹ ਸੋਨਾ ਬਰਾਮਦ ਹੋ ਗਿਆ। ਇੱਕ ਉਹਨੂੰ ਜਿਹੜਾ ਬੇਹੋਸ਼ ਕਰਨ ਲਈ ਗੋਲੀਆਂ ਦਿੱਤੀਆਂ ਗਈਆਂ ਸੀ, ਉਹ ਖਾਲੀ ਪੱਤਾ ਮਿਲ ਗਿਆ। ਇਹ ਆਪਦੇ ਰਿਮਾਂਡ ਵਿੱਚ ਕਿਹਾ ਕਿ ਜਿਹੜੀ ਉਹਨੂੰ ਚਿੱਟਾ ਦੇਣ ਵਾਸਤੇ ਸਰਿੰਜ ਵਰਤੀ ਗਈ ਸੀ ਜਾਂ ਉਹਨੂੰ ਵਰਤੀ ਜਾਣੀ ਸੀ, ਉਹ ਸਰਿੰਜ ਪੁਲਿਸ ਨੂੰ ਬਰਾਮਦ ਨਹੀਂ ਹੋਈ ਹੈਗੀ।
ਜੀ
ਪਰ ਪੁਲਿਸ ਅਦਾਲਤ ਨੂੰ ਇਹ ਕਨਵਿੰਸ ਨਹੀਂ ਕਰ ਸਕੀ ਕਿ ਉਹ ਨੌਂ ਦਿਨ ਦੇ ਪੁਲਿਸ ਰਿਮਾਂਡ ਦੌਰਾਨ ਕੀ ਕੀ ਕੀਤਾ ਉਹਨਾਂ ਨੇ। ਪੁਲਿਸ ਨੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ, ਪੁਲਿਸ ਨੂੰ ਉਹ ਪੁਲਿਸ ਰਿਮਾਂਡ ਨਹੀਂ ਮਿਲਿਆ ਹੈਗਾ ਤੇ ਜੱਜ ਨੇ ਤਿੰਨਾਂ ਮੁਲਜ਼ਮਾਂ ਨੂੰ ਬਾਈ ਦਸੰਬਰ ਤੱਕ ਜੇਲ੍ਹ ਭੇਜਤਾ ਹੈਗਾ।
ਜੀ।
ਵੀ ਕਿੰਨਾ ਸੋਨਾ ਚੋਰੀ ਹੋਇਆ ਸੀ ਤੇ ਕਿੰਨਾ ਬਰਾਮਦ ਹੋਇਆ, ਇਸ ਬਾਰੇ ਉਹਨਾਂ ਨੇ ਅਦਾਲਤ ਨੂੰ ਕੁਝ ਨਹੀਂ ਦੱਸਿਆ ਹੈਗਾ। ਸਿਰਫ ਇਹ ਇੱਕੋ ਸ਼ਬਦ ਹੀ ਲਿਖਿਆ ਕਿ ਜਿੰਨਾ ਸੋਨਾ ਚੋਰੀ ਹੋਇਆ ਸੀ ਓਨਾ ਸੋਨਾ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਪਿਛਲੇ ਦੋ ਤਿੰਨ ਦਿਨਾਂ ਤੋਂ Faridkot ਜ਼ਿਲ੍ਹੇ ਦੇ ਜਿਹੜਾ ਕਤਲ ਹੋਇਆ ਸੀ, ਉਸ ਨੇ ਸੋਸ਼ਲ ਮੀਡੀਆ ਤੇ ਧੂਮਾਂ ਪਾਈਆਂ ਹੋਈਆਂ ਤੇ ਇਸ ਮਾਮਲੇ ਦੇ ਵਿੱਚ ਤਿੰਨ ਜਣਿਆਂ ਨੂੰ ਹੁਣ ਤੱਕ ਗ੍ਰਿਫਤਾਰ ਕੀਤਾ ਜਾ ਚੁੱਕਿਆ, ਜਿਨ੍ਹਾਂ ਵਿੱਚ ਕਤਲ ਹੋਣ ਵਾਲੇ ਵਿਅਕਤੀ ਗੁਰਵਿੰਦਰ ਸਿੰਘ ਦੀ ਪਤਨੀ ਰੁਪਿੰਦਰ ਕੌਰ ਤੇ ਉਸ ਦਾ ਕਥਿਤ ਤੌਰ ਤੇ ਜਿਹੜਾ ਆਸ਼ਿਕ ਦੱਸਿਆ ਜਾ ਰਿਹਾ ਹਰਕਮਲ ਸਿੰਘ ਤੇ ਇਸ ਉਹਨਾਂ ਦਾ ਸਾਥੀ ਵਿਸ਼ਵਜੀਤ, ਇਹਨਾਂ ਨੂੰ ਸਾਰਿਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਤੇ ਇਹਨਾਂ ਸਾਰਿਆਂ ਨੂੰ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਪੁਲਿਸ ਨੂੰ ਰਿਮਾਂਡ ਨਹੀਂ ਮਿਲਿਆ ਤੇ ਕੀ ਉੱਥੇ ਕਾਰਵਾਈ ਹੋਈ ਆ, ਹੁਣ ਤੱਕ ਕੀ ਸਾਹਮਣੇ ਆਇਆ? ਇਸ ਮਾਮਲੇ ਦੇ ਵਿੱਚ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਜਸਵੰਤ ਜੱਸ ਐਡਵੋਕੇਟ, ਉਹਨਾਂ ਤੋਂ ਪੁੱਛਦੇ ਹਾਂ। ਜਸਵੰਤ ਜੀ, ਕੀ ਅੱਜ ਹੋਇਆ, ਅਦਾਲਤ ਦੇ ਵਿੱਚ ਪੇਸ਼ ਕੀਤੇ ਗਏ ਸੀ ਤਿੰਨੇ ਮੁਲਜ਼ਮ?
ਹਾਲੀ ਸਾਹਿਬ, ਸੁੱਖਣ ਵਾਲਾ ਕਤਲਕਾਂਡ 'ਚ ਜਿਹੜਾ ਗੁਰਵਿੰਦਰ ਦਾ ਕਤਲ ਹੋਇਆ ਸੀ, ਉਹਦੇ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਆ, ਉਹਨਾਂ ਦਾ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ ਉਹਨਾਂ ਨੂੰ ਇੱਥੇ ਇਲਾਕਾ ਮੈਜਿਸਟ੍ਰੇਟ ਸਰਦਾਰ ਜੁਗਰਾਜ ਸਿੰਘ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਸੀ।
ਜੀ, ਜੀ।
ਔਰ ਜਿਹੜਾ ਪੁਲਿਸ ਨੂੰ ਇੱਕ ਝਟਕੇ ਵਾਲੀ ਗੱਲ ਤਾਂ ਇਹ ਹੈ ਕਿ ਪੁਲਿਸ ਨੇ ਤਿੰਨ ਦਿਨ ਦਾ ਪੁਲਿਸ ਰਿਮਾਂਡ ਮੰਗਿਆ ਸੀ, ਪੁਲਿਸ ਨੂੰ ਉਹ ਪੁਲਿਸ ਰਿਮਾਂਡ ਨਹੀਂ ਮਿਲਿਆ ਹੈਗਾ ਤੇ ਜੱਜ ਨੇ ਤਿੰਨਾਂ ਮੁਲਜ਼ਮਾਂ ਨੂੰ ਬਾਈ ਦਸੰਬਰ ਤੱਕ ਜੇਲ੍ਹ ਭੇਜਤਾ ਹੈਗਾ।
ਜੀ। ਜੀ।
ਔਰ ਪੁਲਿਸ ਨੇ ਜਿਹੜਾ ਰਿਮਾਂਡ ਅਰਜ਼ੀ ਦੇ ਵਿੱਚ ਖੁਲਾਸਾ ਕੀਤਾ ਹੈਗਾ ਕਿ ਉਹਨਾਂ ਨੂੰ ਜਿਹੜਾ ਗੁਰਵਿੰਦਰ ਦੇ ਕਤਲ ਕਰਨ ਤੋਂ ਬਾਅਦ ਘਰੋਂ ਸੋਨਾ ਚੋਰੀ ਕੀਤਾ ਗਿਆ ਸੀ ਜਾਂ ਲੁੱਟਿਆ ਗਿਆ ਸੀ, ਉਹ ਸੋਨਾ ਬਰਾਮਦ ਹੋ ਗਿਆ। ਇੱਕ ਉਹਨੂੰ ਜਿਹੜਾ ਬੇਹੋਸ਼ ਕਰਨ ਲਈ ਗੋਲੀਆਂ ਦਿੱਤੀਆਂ ਗਈਆਂ ਸੀ, ਉਹ ਖਾਲੀ ਪੱਤਾ ਮਿਲ ਗਿਆ।
ਜੀ।
ਤੇ ਪੁਲਿਸ ਨੇ ਤਿੰਨ ਸੌ ਸਤਾਰਾਂ ਬੀ ਐਨ ਐਸ ਮਤਲਬ ਡਕੈਤੀ ਜਿਹੜੀ ਘਰ ਚੋਂ ਕੀਤੀ ਆ, ਉਹਦੇ ਅਫੈਂਸ ਦਾ ਵਾਧਾ ਕਰਤਾ ਹੈਗਾ। ਪਰ ਪੁਲਿਸ ਨੇ ਇਹ ਆਪਦੇ ਰਿਮਾਂਡ ਵਿੱਚ ਕਿਹਾ ਕਿ ਜਿਹੜੀ ਉਹਨੂੰ ਚਿੱਟਾ ਦੇਣ ਵਾਸਤੇ ਸਰਿੰਜ ਵਰਤੀ ਗਈ ਸੀ ਜਾਂ ਉਹਨੂੰ ਵਰਤੀ ਜਾਣੀ ਸੀ, ਉਹ ਸਰਿੰਜ ਪੁਲਿਸ ਨੂੰ ਬਰਾਮਦ ਨਹੀਂ ਹੋਈ ਹੈਗੀ।
ਜੀ
ਪਰ ਪੁਲਿਸ ਅਦਾਲਤ ਨੂੰ ਇਹ ਕਨਵਿੰਸ ਨਹੀਂ ਕਰ ਸਕੀ ਕਿ ਉਹ ਨੌਂ ਦਿਨ ਦੇ ਪੁਲਿਸ ਰਿਮਾਂਡ ਦੌਰਾਨ ਕੀ ਕੀ ਕੀਤਾ ਉਹਨਾਂ ਨੇ। ਇਸ ਕਰਕੇ ਫਰਦਰ ਜਿਹੜਾ ਤਿੰਨ ਦਿਨ ਦਾ ਹੋਰ ਰਿਮਾਂਡ ਮੰਗਿਆ ਗਿਆ ਸੀ, ਉਹ ਪੁਲਿਸ ਨੂੰ ਨਹੀਂ ਮਿਲਿਆ ਤੇ ਬਾਈ ਦਸੰਬਰ ਤੱਕ ਸਾਰੇ ਮੁਲਜ਼ਮਾਂ ਜਿਹੜੇ ਉਹ ਜੇਲ੍ਹ ਭੇਜਤੇ ਹੈਗੇ ਆ।
ਜੀ। ਕੁਝ ਪਤਾ ਲੱਗਾ ਕਿ ਜਿਹੜਾ ਪੁਲਿਸ ਨੇ ਕਿਹਾ ਕਿ ਸੋਨੇ ਦੀ ਬਰਾਮਦਗੀ ਕਿਹਾ, ਉਹਦੇ ਚ ਕੀ ਕੁਝ ਬਰਾਮਦ ਹੋਇਆ?
ਹਾਂ ਹਾਲੀ ਸਾਹਿਬ, ਇਹਦੇ ਬਾਰੇ ਪੁਲਿਸ ਨੇ ਬਿਲਕੁਲ ਉਸੇ ਤਰ੍ਹਾਂ ਹੀ ਗੱਲ ਹਨੇਰੇ 'ਚ ਰੱਖੀ ਹੈ ਵੀ ਕਿੰਨਾ ਸੋਨਾ ਚੋਰੀ ਹੋਇਆ ਸੀ ਤੇ ਕਿੰਨਾ ਬਰਾਮਦ ਹੋਇਆ, ਇਸ ਬਾਰੇ ਉਹਨਾਂ ਨੇ ਅਦਾਲਤ ਨੂੰ ਕੁਝ ਨਹੀਂ ਦੱਸਿਆ ਹੈਗਾ। ਸਿਰਫ ਇਹ ਇੱਕੋ ਸ਼ਬਦ ਹੀ ਲਿਖਿਆ ਕਿ ਜਿੰਨਾ ਸੋਨਾ ਚੋਰੀ ਹੋਇਆ ਸੀ ਓਨਾ ਸੋਨਾ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ ਹੈਗਾ। ਸਰਿੰਜ ਆ ਜਿਹੜੀ ਉਹ ਬਰਾਮਦ ਨਹੀਂ ਹੋਈ, ਗੋਲੀ ਵਾਲੇ ਪੱਤੇ ਵੀ ਬਰਾਮਦ ਹੋ ਗਏ ਆ। ਔਰ ਪੁਲਿਸ ਨੇ ਇੱਕ ਰਿਮਾਂਡ ਅਰਜ਼ੀ 'ਚ ਹੋਰ ਖੁਲਾਸਾ ਕੀਤਾ ਕਿ ਉਹਦੀ ਲਾਸ਼ ਆ ਜਿਹੜੀ ਉਹ ਛੱਤ ਤੋਂ ਮਿਲੀ ਸੀ ਤੇ ਜਦੋਂ ਉਹਦੀ ਲਾਸ਼ ਮਿਲੀ ਉਹਦੇ ਸਰੀਰ ਤੇ ਕੋਈ ਵੀ ਜ਼ਖਮ ਨਹੀਂ ਹੈਗੀ ਸੀ। ਜਿਹੜਾ ਗੁਰਵਿੰਦਰ ਦੇ ਕਤਲ ਕਰਨ ਤੋਂ ਬਾਅਦ ਘਰੋਂ।